ਭਗਵਾਨ ਵਾਲਮੀਕ ਮਹਾਰਾਜ ਕੀ ਜੈ!
ਹੱਕਾਂ ਲਈ ਜੋ ਲੜਦੇ ਲੋਕ,
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਹੱਕਾਂ ਲਈ ਜੋ ਲੜਦੇ ਲੋਕ,
ਜੇਲ੍ਹਾਂ ਤੋਂ ਨਹੀਂ ਡਰਦੇ। ਮੁਰਦਾਬਾਦ, ਮੁਰਦਾਬਾਦ!
ਡਿਪਟੀ ਖਹਿਰਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਰੋ ਸਿਆਪਾ ਹਾਏ ਹਾਏ!
ਹਾਏ, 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 ਹਾਏ!
ਕਰੋ ਸਿਆਪਾ, ਸਿਆਪਾ ਹਾਏ ਹਾਏ!
ਹਾਏ, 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 ਹਾਏ!
ਕਰੋ ਸਿਆਪਾ ਹਾਏ ਹਾਏ!
ਹਾਏ, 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 ਹਾਏ!
ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਮਾਮਲਾ ਇਹ ਆ ਕਿ ਸਾਡੇ ਗੁਰੂ ਸਾਹਿਬ ਦਾ ਪ੍ਰਕਾਸ਼ ਗੁਰਪੁਰਬ ਆ ਰਿਹਾ ਵਾ ਔਰ ਇਹਨਾਂ ਨੇ, ਸਰਕਾਰਾਂ ਨੇ 5 ਤਰੀਕ ਜਿਹੜੀ ਡੇਟ ਰੱਖ ਦਿੱਤੀ ਆ ਇਲੈਕਸ਼ਨ ਦੀ। ਉਹ ਤੋਂ ਪਹਿਲਾਂ ਇਹ ਲੋਕਾਂ ਨੂੰ, ਪਿੰਡਾਂ ਵਿੱਚ ਭੋਲੇ ਭਾਲੇ ਲੋਕਾਂ ਨੂੰ ਇਹ ਗੰਦੀਆਂ ਚੀਜ਼ਾਂ ਦੇਣਗੇ, ਨਸ਼ੇ ਨਾਲ ਵਰਤਣ ਵਾਲੀਆਂ, ਇਹ ਆਪਸ ਵਿੱਚ ਲੜ ਲੜ ਕੇ ਉਹਦਾ ਵਿਰੋਧ ਕਰਨ। ਇਹਨਾਂ ਸਰਕਾਰਾਂ ਦਾ ਜਿਹੜਾ ਵਾ ਇਹ ਕੁਝ ਨੀਤੀ ਆ ਕਿ ਸਾਡੇ ਰਹਿਬਰ ਦਾ ਜਨਮ ਦਿਨ, ਪ੍ਰਕਾਸ਼ ਦਿਨ ਹੋਵੇ ਔਰ ਇਹ ਗੰਦੀ ਸੋਚ ਸੋਚਣ, ਇਹ ਉਹਦੀ ਡੇਟ ਚੇਂਜ ਕਰਨ, ਕਿਉਂਕਿ 10-15 ਦਿਨ ਪਹਿਲਾਂ ਇਹ ਪ੍ਰਭਾਤ ਫੇਰੀਆਂ ਨਿਕਲਣੀਆਂ ਨੇ ਔਰ ਘਰ ਘਰ ਜਾ ਕੇ ਜਿਹੜਾ ਵਾ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਸੰਦੇਸ਼ ਦੇਣਾ ਵਾ। ਸਰਕਾਰਾਂ ਨੇ ਬੜੀ ਧੂਮ-ਧਾਮ ਦੇ ਨਾਲ ਪ੍ਰਕਾਸ਼ ਗੁਰਪੁਰਬ ਜਿਹੜਾ ਵਾ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਮਨਾਉਣਾ ਵਾ ਔਰ ਸਾਰੀਆਂ ਸੰਗਤਾਂ ਨੇ ਵਾਲਮੀਕ ਤੀਰਥ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਜਾ ਕੇ ਆਪਣੇ ਰਹਿਬਰਾਂ ਦੇ ਦਰਸ਼ਨ ਕਰਨੇ ਆ। ਅਗਰ ਸਰਕਾਰ ਹੋਰ ਇੱਕ 15 ਸਾਲ ਦੀ ਧੀ ਦੇ ਨਾਲ ਜੋ ਬਲਾਤਕਾਰ ਹੋਇਆ ਵਾ, ਉਹ ਜਿਹੜਾ ਉੱਥੇ ਮੌਕੇ ਦਾ ਅਫਸਰ ਆ, ਡਿਪਟੀ ਆ, ਜਿਹੜਾ ਉਸ ਗਰੀਬ ਪਰਿਵਾਰ ਨੂੰ ਉਹਨਾਂ ਨੂੰ ਵਰਗਲਾਇਆ ਗਿਆ ਵਾ ਔਰ ਝੂਠਾ ਆਸ਼ਵਾਸਨ ਦਵਾਇਆ ਗਿਆ ਤੇ ਮੈਡੀਕਲ ਬਹੁਤ ਲੇਟ ਹੋਇਆ ਵਾ, ਉਹਨਾਂ ਨੂੰ ਸਸਪੈਂਡ ਕੀਤਾ ਜਾਵੇ। ਬਾਕੀ ਗੱਲਬਾਤ ਜਿਹੜੀ ਸਾਡੇ ਕੌਮੀ ਚੇਅਰਮੈਨ।
ਇਲੈਕਸ਼ਨ ਕਾਹਦੇ ਹੈ, ਕਾਹਦੇ ਇਲੈਕਸ਼ਨ?
ਇਲੈਕਸ਼ਨ ਹੈਗੇ ਜੀ ਬਲਾਕ ਸੰਮਤੀ ਦੇ।
ਠੀਕ ਹੈ, ਪਿੰਡਾਂ ਦੇ ਹੈ।
ਪਿੰਡਾਂ ਦੇ ਇਲੈਕਸ਼ਨ ਹੈ ਜੀ।
ਠੀਕ ਹੈ।
ਬਾਕੀ ਗੱਲਬਾਤ ਜਿਹੜੀ ਹੈ ਸਾਡੇ ਕੌਮੀ ਚੇਅਰਮੈਨ ਜੋਗਿੰਦਰ ਮਾਨ ਜੀ ਆਪ ਜੀ ਨੂੰ।
ਔਰ ਆਦਿਵਾਸੀ ਗੁਰੂ ਗਿਆਨਨਾਥ ਪੂਰਨ ਸੰਘਰਸ਼ ਦਲ ਕੌਮੀ ਚੇਅਰਮੈਨ, ਵਾਲਮੀਕ ਤੀਰਥ ਗਿਆਨ ਆਸ਼ਰਮ। ਅੱਜ ਜਿਹੜਾ ਡੀਆਈਜੀ ਦਫ਼ਤਰ ਦੇ ਸਾਹਮਣੇ ਦਾ ਘਿਰਾਓ ਦਾ ਪ੍ਰੋਗਰਾਮ ਦਿੱਤਾ ਹੋਇਆ, ਸਾਰਾ ਪ੍ਰਸ਼ਾਸਨ ਨੂੰ ਜਿਹੜਾ ਪਤਾ ਆ, ਸਾਰਾ ਹਰ ਇੱਕ ਜਿਹੜਾ ਉਹ ਪ੍ਰਸ਼ਾਸਨ ਦੇ ਧਿਆਨ 'ਚ ਆ। ਪਰ ਅਫਸੋਸ ਦੀ ਗੱਲ ਇਹ ਆ ਕਿ ਜਿਹੜਾ ਡੀਆਈਜੀ ਦੀ ਨਲਾਇਕੀ ਕਰਕੇ ਜਿਹੜਾ ਇਹਨਾਂ ਨੇ ਜਿਹੜਾ ਸਾਡੀ ਗੱਲ ਸੁਣਨ ਵਾਸਤੇ ਕਿਸੇ ਵੀ ਉੱਚ ਅਧਿਕਾਰੀ ਦੀ, ਪਹਿਲੀ ਗੱਲ ਤਾਂ ਡੀਆਈਜੀ ਦਾ ਘਿਰਾਓ ਕਰ ਰਹੇ ਆ ਤੇ ਡੀਆਈਜੀ ਨੂੰ ਆਪ ਮੌਜੂਦ ਰਹਿਣਾ ਚਾਹੀਦਾ, ਕਿਉਂਕਿ ਉਹਨਾਂ ਨੂੰ ਸਾਨੂੰ ਪੁੱਛਣਾ ਚਾਹੀਦਾ ਸੀ ਕੀ ਤੁਹਾਨੂੰ ਪ੍ਰੋਬਲਮ ਆਇਆ। ਔਰ ਦੂਸਰਾ ਜਿਹੜਾ ਉਹ ਭਗਵਾਨ ਵਾਲਮੀਕ ਜੀ ਦਾ ਪ੍ਰਗਟ ਦਿਵਸ ਜਿਹੜਾ ਉਹ 7 ਅਕਤੂਬਰ ਨੂੰ ਆ, ਤੇ ਜਿਹੜਾ 5 ਅਕਤੂਬਰ ਨੂੰ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਇਲੈਕਸ਼ਨ ਜਿਹੜਾ ਉਹ ਪੰਜਾਬ ਸਰਕਾਰ ਨੇ ਆ ਨੋਟੀਫਿਕੇਸ਼ਨ ਪੰਜਾਬ ਸਰਕਾਰ ਦਾ ਜਿਹੜਾ ਉਹਨਾਂ ਨੇ ਜਾਰੀ ਕਰਤਾ ਕਿ 5 ਅਕਤੂਬਰ ਨੂੰ ਜਿਹੜਾ ਉਹ ਇਲੈਕਸ਼ਨ ਹੋਊਗਾ। ਤੇ ਮੈਂ ਇਹ ਦੱਸਣਾ ਚਾਹੁੰਦਾ ਕਿ ਵੀ ਜੇ 5 ਅਕਤੂਬਰ ਨੂੰ ਇਲੈਕਸ਼ਨ ਆ, ਤਾਂ ਇਦਾਂ ਦੀ ਤਾਂ ਕੋਈ ਇਲੈਕਸ਼ਨ ਪੰਜਾਬ 'ਚ ਹੋਈ ਨਹੀਂ ਜਿਹਦੇ ਵਿੱਚ ਦਾਰੂ, ਫੀਮ, ਚਿੱਟਾ, ਡੋਡੇ ਨਾ ਵਰਤੇ ਹੋਣ। ਜੇ ਆ ਹੁਣ ਵੀ ਇਲੈਕਸ਼ਨ ਆਉਣਾ, ਤੁਹਾਨੂੰ ਦਿਖਾ ਦਾਂਗੇ।
ਕਾਰਨ ਕੀ ਆ ਕਿ ਭਗਵਾਨ ਵਾਲਮੀਕੀ ਜੀ ਦੇ ਪ੍ਰਗਟ ਦਿਵਸ ਦੇ ਲਾਗੇ ਦੀ ਤਰੀਕ ਕਿਉਂ ਰੱਖੀ ਗਈ? ਕਿ ਇਹ ਸਰਕਾਰ ਦੀ ਘਟੀਆ ਮਾਨਸਿਕਤਾ ਜਿਹੜੀ ਹੈਗੀ ਆ, ਉਹ ਸਾਹਮਣੇ ਆ ਚੁੱਕੀ ਆ ਕਿ ਸਮੁੱਚੇ ਵਾਲਮੀਕੀ ਸਮਾਜ ਨੂੰ ਇਕੱਠੇ ਹੋ ਕੇ ਉਹੋ ਹੀ ਸਮਾਂ ਹੁੰਦਾ ਭਗਵਾਨ ਵਾਲਮੀਕੀ ਦਾ ਪ੍ਰਗਟ ਦਿਵਸ ਮਨਾਉਣ ਦਾ। ਤਾਂ ਇਸ ਕਰਕੇ ਜਿਹੜਾ ਅਸੀਂ ਜਿਹੜਾ ਪੰਜਾਬ ਸਰਕਾਰ ਨੂੰ ਦੱਸ ਦੇਣਾ ਚਾਹੁੰਦੇ ਆ ਕਿ ਜੇਕਰ ਇਹ ਤਰੀਕ ਨਾ ਬਦਲੀ ਤਾਂ ਅਸੀਂ ਜਿਹੜਾ ਪੂਰੇ ਪੰਜਾਬ ਦੇ ਅੰਦਰ ਜਿਹੜਾ ਉਹ ਆਪਣਾ ਸੰਘਰਸ਼ ਕਰਾਂਗੇ ਔਰ ਜਿਹਦੀ ਜ਼ਿੰਮੇਵਾਰੀ ਪੰਜਾਬ ਸਰਕਾਰ, ਪੁਲਿਸ ਪ੍ਰਸ਼ਾਸਨ ਦੀ ਹੋਵੇਗੀ।